ਪੰਜਾਬ ਸਰਕਾਰ ਅਤੇ ਮਾਨਜੋਗ ਡੀਜੀਪੀ ਸਾਭਦੀ ਜਿਹੜਾ ਨਸ਼ਾ ਵਿਰੁੱਧ ਇਹ ਜਿਹੜਾ ਯੁੱਧ ਹੈ ਯੁੱਧ ਨਸ਼ਾ ਵਿਰੁੱਧ ਇਹ ਮੋਹਿੰਮ ਦੇ ਤਹਿਤ ਪੂਰੇ ਜ਼ਿਲ੍ਹੇ ਦੇ ਵਿੱਚ ਵਕਫ ਵਕ ਥਾਵਾਂ ਤੇ ਵਕਫ ਵਕ ਕਾਰਵਾਈਆਂ ਕੀਤੀ ਜਾ ਰਹੀਆਂ ਜਿਹੜੇ ਨਸ਼ੇ ਦਾ ਵਪਾਰ ਕਰਦੇ ਹਨ ਉਹਨਾਂ ਦੇ ਅਗੇਂਸਟ ਇਹ ਯੁੱਧ ਚੜਾ ਹੋਇਆ ਹੈ ਇਹਦੇ ਚ ਸਾਨੂੰ ਕੋਈ ਵੀ ਇਨਫੋਰਮੇਸ਼ਨ ਜਿਹੜੀ ਇਨਫੋਰਮੇਸ਼ਨ ਸੂ ਮੋਟਰ ਸਾਡੇ ਕੋਲ ਆਂਦੀ ਹੈ ਕੋਈ ਜਨਤਾ ਦਾ ਬੜਾ ਸਹਿਯੋਗ ਵੀ ਸਾਨੂੰ ਮਿਲ ਰਿਹਾ ਹੈ ਉਹਨਾਂ ਦੇ ਵੱਲੋਂ ਕੋਈ ਸਾਨੂੰ ਇਨਫੋਰਮੇਸ਼ਨ ਆਂਦੀ ਹੈ ਕੋਈ ਬੈਕਵਾਰਡ ਯਾ ਫਾਰਵਰਡ ਲਿੰਕੇਜਸ ਦੇ ਵਿੱਚ ਸਾਨੂੰ ਕੋਈ ਇਨਫੋਰਮੇਸ਼ਨ ਆਂਦੀ ਹੈ ਉਹਦੇ ਚ ਅਸੀਂ ਸਖਤੋ ਸਖਤ ਕਾਰਵਾਈ ਕਰ ਰਹੇ ਹਾਂ ਇੱਕ ਇਹ ਮੈਸੇਜ ਹੈ ਕਿ ਜਿਹੜਾ ਵੀ ਬੰਦਾ ਕੋਈ ਨਸ਼ੇ ਦਾ ਵਪਾਰ ਕਰੂਗਾ ਉਹਦੇ ਅਗੇਂਸਟ ਪੁਲਿਸ ਦੇ ਵੱਲੋਂ ਸਸ਼ਨ ਦੇ ਵੱਲੋਂ ਸਖਤ ਕਾਰਵਾਈ ਕੀਤੀ ਜਾਏਗੀ ਅਤੇ ਇਸੇ ਕਾਰਵਾਈ ਦੇ ਤਹਿਤ ਆਜ ਇੱਥੇ ਬੱਚੇ ਪਠਾਨਾ ਦੇ ਵਿੱਚ ਸਬਡਿਵੀਜ਼ਨ ਦੇ ਵਿੱਚ ਇਹ ਕਾਰਵਾਈ ਕੀਤੀ ਜਾ ਰਹੀ ਹੈ ਜਿਹੜਾ ਇਹ ਕਰ ਇਸ ਵੇਲੇ ਢਾਇਆ ਜਾ ਰਹਾ ਹੈ ਇੱਥੇ ਇਹ ਹੈਗਾ ਅਮਿਤ ਕੁਮਾਰ ਨਾਮ ਦੇ ਬੰਦੇ ਦਾ ਕਾਰ ਹੈਗਾ ਜਿਹਦੇ ਤੇ ਉੱਤੇ ਦੋ ਪਰਚੇ ਹੈਗੇ ਇਸ ਵੇਲੇ ਵੀ ਇਹ ਵਾਂਟਡ ਹੈ ਇਹ ਭੱਜਿਆ ਹੋਇਆ ਹੈ ਸੋ ਸਾਡੀ ਗੁਜਾਰਿਸ਼ ਹੈ ਔਰ ਇਹ ਇੱਕ ਇੱਕ ਆਪਾਂ ਕਹਿ ਸਕਦੇ ਹਾਂ ਕਿ ਸਾਡਾ ਸੁਜੈਸ਼ਨ ਹੈ ਹਰ ਨਸ਼ੇ ਦੇ ਵਿਆਪਾਰੀ ਨੂੰ ਆਕਰ ਕੇ ਪੁਲਿਸ ਨੂੰ ਆਪਣਾ ਸਰੈਂਡਰ ਕਰੇ ਔਰ ਉਸ ਤੋਂ ਇਲਾਵਾ ਜਦੀ ਬਣਦੀ ਕਾਨੂੰਨੀ ਕਾਰਵਾਈ ਹੈ ਉਹ ਉਹਦੇ ਤੇ ਹੋਣੀ ਹੋਣੀ ਹੈ ਉਹਦੇ ਤੇ ਉਸ ਦਾ ਭੈਣ ਤੋਂ ਕੋਈ ਬਚਾਓ ਹੈ ਨਹੀਂ ਸੋ ਇਹ ਇਹੋ ਜੀ ਕਾਰਵਾਈਆਂ ਤੁਹਾਨੂੰ ਹੋਰ ਵੀ ਦੇਖਣ ਨੂੰ ਮਿਲੇਗੀ ਮਾਨਯੋਗ ਐਸਐਸਪੀ ਸਾਹਿਬ ਦਾ ਬੜਾ ਕਲੀਅਰ ਕਟਰ ਨਿਰਦੇਸ਼ ਹੈ ਕਿ ਕੋਈ ਵੀ ਨਸ਼ੇ ਦਾ ਵਿਆਪਾਰ ਜੜਾ ਵੀ ਫਤਿਹਗੜ੍ਹ ਸਾਹਿਬ ਜੇਲੇ ਦੇ ਵਿੱਚ ਕਰੂਗਾ ਉਦੇ ਅਗੇਂਸਟ ਸਖਤੋ ਸਖਤ ਕਾਰਵਾਈਆਂ ਕੀਤੀ ਜਾਊਗੀ